ਘੱਗਾ ਘਟ ਘਟ ਨਿਵਸੇ ਸੋਈ, ਘਟ ਫੂਟੇ ਘਟ ਕਬੂ ਕਬੇ ਨਾ ਹੋਈ।
ਦੇਖੋ, ਘੱਗਾ
ਘਟ ਘਟ ਨਿਵਸੇ ਸੋਈ,
ਘਟ ਘਟ ਨਿਵਸੈ ਸੋਈ, ਘਟ ਫੂਟੇ ਘਟ ਕਬਹੂ ਨਾ ਹੋਈ।
ਘਟ ਘਟ ਕਬੂ ਨਾ ਕਵੇ ਨਾ ਹੋਈ।
ਘਟ ਦਾ ਜਿਹੜਾ ਘਟ ਪਿਛਲਾ ਨਾ, ਉਹਦਾ ਮਤਲਬ ਥੋੜਾ। ਆਪਾਂ ਕਹਿੰਦੇ ਘਟ ਹੈ ਇਹ, ਉਹ ਇੱਕ ਘਟ ਹੈ, ਉਹਦਾ ਮਤਲਬ ਹੈ ਘੜਾ, ਦੂਏ ਦਾ ਘਟ ਦਾ ਥੋੜਾ ਘੱਟ।
ਘਟ ਕਵੇ ਨਾ ਹੋਈ।
ਹਾਂ, ਘੱਗਾ ਘਟ ਘਟ ਨਿਵਸੈ ਸੋਈ।
ਘਟ ਫੂਟੇ ਘਟ ਕਵੇ ਨਾ ਹੋਈ।
ਜਿਹੜਾ ਹਿਰਦਾ ਹੈ ਉਹਦੇ ਵਿੱਚ ਨਿਵਾਸ ਰੱਖਦਾ ਕੀ? ਜੋਤ ਨਿਵਾਸ ਰੱਖਦੀ ਹੈ। ਜਿਹੜਾ ਬ੍ਰਹਮ ਹੈ ਨਾ, ਬ੍ਰਹਮ, ਉਹ ਹਿਰਦੇ 'ਚ ਨਿਵਾਸ ਰੱਖਦਾ, ਉਹਦਾ ਚਾਨਣ ਹੈ ਹਿਰਦੇ ਵਿੱਚ। ਜਿੰਨਾ ਸਾਡੇ ਕੋਲ ਚਾਨਣ, ਅਸੀਂ ਉਹਨੂੰ ਅਕਲ ਕਹਿੰਦੇ ਹਾਂ। ਇਹਨੂੰ ਅਕਲ ਘੱਟ ਹੈ, ਇਹਨੂੰ ਅਕਲ ਵੱਧ ਹੈ। ਇਹਦੇ ਅੰਦਰ ਰੋਸ਼ਨੀ ਜ਼ਿਆਦਾ ਹੈ, ਇਹਦੇ ਅੰਦਰ ਰੋਸ਼ਨੀ ਘੱਟ ਹੈ। ਉਸ ਰੋਸ਼ਨੀ ਵਿੱਚ ਹੀ ਅਸੀਂ ਕੁਝ ਕਰ ਸਕਦੇ ਹਾਂ, ਰੋਸ਼ਨੀ ਦੀ ਮਦਦ ਨਾਲ। ਜਿਵੇਂ ਅਕਲੀ ਸਾਹਿਬ ਸੇਵੀਏ। ਹੁਣ ਜਿਹੜੀ ਸ਼ਬਦ ਵਿਚਾਰ ਕਰਾਂਗੇ Gurbani ਦੀ, ਅਕਲ ਨਾਲੇ ਕਰਾਂਗੇ। ਜਿਹਦੀ ਅਕਲ ਹੋਊ ਉਹ ਕਰੂ। ਅਕਲੀ ਸਾਹਿਬ ਸੇਵੀਏ, ਅਕਲ ਨਾਲ Gurbani ਦੀ ਵਿਚਾਰ ਹੋਊਗੀ। ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ। ਅਕਲੀ ਸਾਹਿਬ ਸੇਵੀਏ, ਅਕਲੀ ਕੀਜੈ ਦਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਪਾਈਏ ਮਾਨ। Nanak ਆਖੇ ਰਾਹ ਹੋਰ ਗੱਲਾਂ ਸ਼ੈਤਾਨ। ਜਿਹੜੀ ਪੜ੍ਹਾਈ ਹੁੰਦੀ ਉਹ ਤੇ ਅਕਲ ਦਾ ਹੀ ਕੰਮ ਸਾਰਾ। Gurbani ਪੜ੍ਹਾਈ ਹੈ, ਗਿਆਨ ਮਾਰਗ ਹੈ। ਗਿਆਨ ਲੈਣਾ ਜਾਂ ਗਿਆਨ ਦੇਣਾ ਅਕਲ ਦਾ ਵਿਸ਼ਾ। ਅਕਲ ਅਸੀਂ ਲੈ ਕੇ ਹੀ ਆਏ ਹਾਂ ਧੁਰੋਂ, ਜੋ ਸਾਡੇ ਵਿੱਚ ਹੈ। ਸਾਰਿਆਂ ਦੇ ਹਿਰਦੇ ਜੋਤ ਹੈ, ਉਹ ਪਾ ਕੇ ਭੇਜੀ ਹੋਈ ਹੈ। ਉਹ ਕਹਿੰਦੇ ਘਟ ਘਟ ਨਿਵਸੈ ਸੋਈ, ਹਿਰਦੇ ਵਿੱਚ ਹੈ। ਹਿਰਦੇ ਚੋਂ ਦਿਮਾਗ ਦੇ ਵਿੱਚ ਤਾਂ ਜਾਂਦਾ ਗਿਆਨ ਹੋਰ ਲੈਣ ਵਾਸਤੇ ਦਿਮਾਗ ਵਿੱਚ ਜਾਂਦੀ ਹੈ ਸੁਰਤ, ਤੇ ਸੁੱਤੇ ਪਏ ਹੁੰਦੇ ਜਾਂ ਹਿਰਦੇ ਚ ਹੁੰਦਾ। ਜਾਂ ਜਾਗਦੇ ਹਾਂ ਅਸੀਂ ਤਾਂ ਫਿਰ ਗਿਆਨ ਲੈਂਦੇ ਹੁੰਦੇ ਉਦੋਂ ਅੱਖਾਂ ਨਹੀਂ ਦੇਖ ਕੇ, ਕੰਨਾਂ ਨਹੀਂ ਸੁਣ ਕੇ, ਸਮਝੇ? ਇਹ ਪੰਜ ਗਿਆਨ ਇੰਦਰੇ ਨੇ ਟੋਹ ਕੇ, ਗਰਮ ਸਰਦ ਸਪਰਸ਼ ਨਾਲ, ਕੰਨਾਂ ਨਾਲ ਸੁਣ ਕੇ, ਇਹ ਪੰਜ ਗਿਆਨ ਇੰਦਰੇ ਨੇ ਸਾਡੇ, ਇਹਨਾਂ ਤੋਂ ਕੰਮ ਲੈਂਦੇ। ਇੱਕ ਛੇਵਾਂ ਹੋਰ ਹੈ, ਛੇ ਘਰ ਜਿਹਨੂੰ ਕਿਹਾ, ਉਹ ਆਇਆ ਸੀ ਜਾਂ ਵਿਚਾਰਦੇ, ਕੋਈ ਚੀਜ਼ ਦੇਖ ਲਈ ਫਿਰ ਇਹਨੂੰ ਵਿਚਾਰਦੇ। ਕੋਈ ਬੰਦਾ ਦੇਖ ਲਿਆ ਦੂਰੋਂ ਆਉਂਦਾ, ਫਿਰ ਅਸੀਂ ਦੇਖਦੇ ਵੀ ਕੌਣ ਹੋ ਸਕਦਾ ਹੈ ਸ਼ਕਲ ਦੂਰੋਂ, ਜੇ ਪਛਾਣ ਨਹੀਂ ਹੁੰਦਾ। ਉਹ ਜਿਹੜਾ ਕੌਣ ਹੋ ਸਕਦਾ ਬੁੱਝਣ ਵਾਲੀ ਗੱਲ ਹੈ, ਉੱਥੇ ਕੱਲੀ ਅਕਲ ਦੀ ਗੱਲ ਹੈ। ਅੱਖਾਂ ਨੇ ਜੋ ਦੇਖਣਾ ਸੀ ਦੇਖ ਲਿਆ, ਅੱਖਾਂ ਨੇ ਜੋ ਦੇਖਣਾ ਸੀ ਦੇਖ ਲਿਆ। ਉਹ ਜਿਹੜਾ ਛੇਵਾਂ ਗਿਆਨ ਇੰਦਰ ਹੈ, ਅਸਲ ਦੇ ਵਿੱਚ ਉਹੀ ਹੈ, ਉਹ ਕੱਲਾ ਹੀ Brain. ਉਹ Brain ਉਹਨੂੰ ਦਸਮ ਦਵਾਰ ਕਹੀ ਜਾਂਦੇ ਨੇ। ਉਹ ਤਾਂ ਇਹਨਾਂ ਦੇ ਪੰਜਾਂ ਦੇ ਉੱਤੇ ਕੰਟਰੋਲ ਕਰਨ ਵਾਲਾ ਹੀ ਹੈ। ਫੈਸਲਾ ਉਸੇ ਨੇ ਕਰਨਾ। ਗਰਮ ਸਰਦ ਦੇਖ ਲਿਆ, ਫੈਸਲਾ ਉਹਨੇ ਕਰਨਾ ਕਿੰਨਾ ਗਰਮ ਹੈ, ਕਿੰਨਾ ਠੰਡਾ, ਕਿੰਨਾ ਖੱਟਾ, ਕਿੰਨਾ ਮਿੱਠਾ, ਲੂਣ ਘੱਟ ਹੈ ਜਾਂ ਸਬਜ਼ੀ ਕਿ ਲੂਣ ਜ਼ਿਆਦਾ, ਉਹ ਫੈਸਲਾ ਤਾਂ ਉਹਨੇ ਕਰਨਾ ਨਾ, ਬੁੱਧੀ ਨੇ, ਅਕਲ ਨੇ, ਦਿਮਾਗ ਨੇ। ਉਹ ਛੇਵਾਂ ਪੰਜਾਂ ਦੇ ਉੱਤੇ ਗੁਰ ਗੁਰ ਏਕੋ ਬੇਸਨ ਏਕਤਾ ਹੀ ਕਿਹਾ ਹੋਇਆ, ਉੱਥੇ ਅਕਲ ਦਾ ਹੀ ਕੰਮ। ਘੱਟ
ਘਟ ਫੂਟੇ
ਘੱਟ ਨਿਵਸੈ ਸੋਈ, ਘੱਗਾ ਘੱਗਾ ਦਾ ਅੱਖਰ ਹੈ, ਉਹ ਬਾਬਾ ਨੇ ਅੱਖਰ ਹੀ ਨਾ ਘੱਗੇ ਅੱਖਰ ਤੋਂ ਘਟ ਘਟ ਨਿਵਸੈ ਸੋਈ, ਸਾਰਿਆਂ ਦੇ ਹਿਰਦੇ ਵਿੱਚ ਨਿਵਾਸ ਕਰਦਾ, ਦਿਮਾਗ 'ਚ ਨਹੀਂ ਕਰਦਾ।
ਘਟ ਘਟ ਨਿਵਸੈ ਸੋਈ।
ਦਿਮਾਗ 'ਚ ਜਾਂਦਾ ਹੈ, ਸੁੱਤੇ ਪਿਆ ਜਿੱਥੇ ਹੈ ਉੱਥੇ ਹੀ ਹੈ, ਜਿੱਥੇ ਹਾਰਟ ਚੱਲਦਾ। ਸਭ ਤੋਂ ਪਹਿਲਾਂ ਹਾਰਟ ਬਣੇ, ਜਾਂ ਅਸੀਂ ਨਾਭ ਕਮਲ ਕਹਿੰਦੇ ਹਾਂ, ਨਾਭ ਕਮਲ ਸਤੰਭ, ਜਦ ਰਸ ਆਉਂਦਾ ਨਾੜੂਏ ਤੱਕ ਮਾਂ ਦੇ ਪੇਟ ਚੋਂ ਹਾਰਟ ਤੱਕ ਆਉਂਦਾ ਰਸ, ਅੱਗੇ ਤਾਂ ਜਾਂਦਾ ਨਹੀਂ। ਹਾਰਟ ਵਿੱਚੋਂ ਹੀ ਬਣ ਬਣ ਕੇ ਜੋ ਗੁਰਦੇ ਕਰਦੇ ਨੇ ਸਭ ਕੁਝ ਮਸ਼ੀਨਰੀ ਇੱਥੇ ਹੀ ਹੈ ਨਾ, ਸੰਬੰਧ ਹਾਰਟ ਨਾਲ ਹੀ ਸੰਬੰਧ ਹੈ ਸਾਰਾ। ਜਾਂ ਮਿਹਦੇ ਚ ਆਉਂਦਾ ਹੈ, ਮਿਹਦੇ ਚ ਹਜਮ ਹੁੰਦਾ, ਕੀ ਹੁੰਦਾ ਕੀ ਨਹੀਂ, ਸਭ ਕੋ। ਵੈਸੇ ਤਾਂ ਉਹ ਹਾਰਟ ਬਣਿਆ ਬਣਾਇਆ ਆਉਂਦਾ ਰਸ, ਉਹ ਤਾਂ ਮਿਹਦਾ ਵਗੈਰਾ ਬਾਅਦ ਚ ਬਣਦਾ। ਉਹ ਬਾਹਰਲੀ ਬਾਡੀ ਤਾਂ ਬਾਅਦ ਚ ਬਣਦੀ ਹੈ, ਪਹਿਲਾਂ ਤਾਂ ਅੰਦਰਲੀ ਮਸ਼ੀਨਰੀ ਬਣਦੀ ਹੈ ਨਾ ਜਿਹੜੀ ਚੱਲਦੀ ਹੈ। ਉਹ ਮਸ਼ੀਨਰੀ ਬਣੂਗੀ ਤਾਂ ਹੀ ਬਾਹਰਲਾ ਸਰੀਰ ਬਣੂਗਾ। ਦਿਮਾਗ ਕਦੋਂ ਜਾ ਕੇ ਬਣਦਾ ਹੈ? ਸਾਰੇ ਸਰੀਰ ਦਾ ਕਰਤਾ ਦਿਲ ਹੈ, ਤੇ ਫਿਰ ਕਰਤਾ ਉੱਥੇ ਬੈਠੂ, ਕਰਤਾ ਕਿੱਥੇ ਬੈਠੂ? ਉੱਥੇ ਬੈਠੂਗਾ ਨਾ। ਜਦ ਉਹਨੇ ਸਟਾਰਟ ਕੀਤਾ, ਉਹਨੇ ਹਾਰਟ ਸਟਾਰਟ ਕੀਤਾ। ਹਾਰਟ ਸਟਾਰਟ ਕਾਹਨੂੰ ਕੀਤਾ? ਹਾਰਟ ਬਣਾਇਆ। ਹਾਰਟ ਵੀ ਤਾਂ ਉਸੇ ਨੇ ਬਣਾਇਆ ਆਪ, ਉੱਥੇ ਹੀ ਹੈਗਾ ਉਹ ਹਾਰਟ ਚਾਲੂ ਹੈ ਜਦੋਂ ਹਾਰਟ ਬੰਦ ਹੋ ਗਿਆ ਆਦਮੀ ਡੈਡ ਹੈ। ਦਿਮਾਗ ਬੰਦ ਹੋਏ ਤਾਂ ਡੈਡ ਨਹੀਂ ਹੁੰਦਾ। ਦਿਮਾਗ ਰੋਜ਼ ਹੀ ਬੰਦ ਹੁੰਦਾ ਸਾਡਾ ਜਦ ਸੌਂ ਜਾਂਦੇ।
ਇੱਥੇ ਭੁਲੇਖਾ ਵਿਦਵਾਨਾਂ ਨੂੰ ਇਸ ਗੱਲ ਦਾ ਜਾਣ ਕੇ ਵੀ ਪਾਇਆ ਹੋਇਆ। ਆਮ ਆਦਮੀ ਨੂੰ ਉੱਥੋਂ ਦਿਮਾਗ ਤੋਂ ਪਰੇ ਜਦ ਸੌਂ ਜਾਂਦਾ ਉਦੋਂ ਗਿਆਨ ਕੋਈ ਨਹੀਂ, ਪਤਾ ਨਹੀਂ। ਇਸ ਕਰਕੇ ਘੱਟ ਘੱਗਾ ਘਟ ਘਟ ਨਿਮਸੈ ਕੋਈ ਸੋਈ, ਚੱਕ ਕੇ ਦਿਮਾਗ ਚੋਂ ਦਿਲ ਚ ਲੈ ਆਂਦੀ ਗੱਲ।
ਹੋਈ।
ਕਬੀਰ ਨੇ ਦਿਮਾਗ ਵਾਲੇ ਜਿਹੜੇ ਸਮਾਧੀ ਲਾਉਂਦੇ ਨੇ ਨਾ, ਦਿਮਾਗ ਵਾਲੇ ਦਸਮ ਦਵਾਰ, ਚੱਕ ਕੇ ਦਿਮਾਗ ਚੋਂ ਦਿਲ ਚ ਲੈ ਆਂਦੀ ਥੱਲੇ। ਨਿਵੇਂ ਸੋ ਗੌਰਾ ਹੋਏ, ਦਿਮਾਗ ਉੱਚਾ ਨਾ ਨੀਵਾਂ ਆ ਗਿਆ। ਨੀਵਾਂ ਇਹਨੂੰ ਕਹਿੰਦੇ ਨੇ ਨਿਵੇਂ ਸੋ ਗੌਰਾ ਹੋਏ, ਵੀ ਛੱਡ ਕੇ ਦਿਮਾਗ ਨੂੰ ਤ੍ਰਿਕੁਟੀ ਨੂੰ ਥੱਲੇ ਆ ਜਾਓ, ਹਾਰਟ 'ਚ ਬੈਠਾ ਹੋ। ਜੇ ਨੀਵੇਂ ਥਾਂ ਜਾਓਗੇ ਉੱਥੇ ਉੱਥੇ ਵਜ਼ਨਦਾਰ ਗੱਲਾਂ ਨੇ, ਉੱਥੇ ਸੱਚ ਹੈ। ਗੌਰਾ ਕਹਿੰਦੇ ਨੇ ਵਜ਼ਨਦਾਰ ਨੂੰ, ਸੱਚ ਵਜ਼ਨਦਾਰ ਹੁੰਦਾ। ਨਿਵੇਂ ਸੋ ਗੌਰਾ ਹੋਏ, ਸਚਿਆਰਾ ਹੋ ਜਾਊਗਾ ਜੇ ਥੱਲੇ ਆ ਜਾਵੇ। ਦਿਮਾਗ ਸ਼ੈਤਾਨ ਦਾ ਘਰ ਹੈ, ਦਿਮਾਗ ਦੇ ਵਿੱਚ ਤਾਂ ਬੈਠਾ ਹੈ ਸ਼ੈਤਾਨ। ਦਿਮਾਗ ਦਾ ਹੁੰਦਾ ਹੀ ਸ਼ੈਤਾਨ ਦਾ ਘਰ ਹੈ। ਆਪਾਂ ਕਹਿੰਦੇ ਤਾਂ ਫਲਾਣੇ ਦਿਮਾਗ ਦੀ ਕਾਢ ਹੈ, ਦਿਮਾਗ ਦੀ ਕਾਢ ਸ਼ੈਤਾਨ ਦੀ ਕਾਢ ਹੈ। ਹਾਂਜੀ, ਘੱਟ ਫੂਟੇ
ਘੱਗਾ ਘਟ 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 ਨਿਵਸੇ ਸੋਈ, ਘਟ ਫੂਟੇ ਘਟ ਕਵੇ ਨਾ ਹੋਈ।
ਘੱਟ ਫੂਟੇ ਜਦ ਘਟ ਫੁੱਟਦਾ ਨਾ, ਅਸਲ 'ਚ ਘਟ ਫੁੱਟੇ ਤੇ ਹੀ ਅੰਦਰੋਂ ਜਦ ਜੋਤ ਚਲੀ ਜਾਂਦੀ ਹੈ, ਜਦ ਜੋਤ ਖਿੱਚ ਲੈਂਦਾ, ਖਿੱਚ ਤੇਜ ਜਬ ਜਦ ਬਾਹਰ ਜਿਹੜੀ ਛੱਡੀ ਜੋਤ ਵਾਪਸ ਖਿੱਚ ਲੈਂਦਾ, ਉਹਨੂੰ ਘਟ ਫੁੱਟਿਆ ਕਹਿੰਦੇ ਨੇ।
ਲੀਨਾ।
ਉਹ ਫਿਰ ਹਨੇਰਾ ਹੋ ਜਾਂਦਾ ਨਾ। ਜਦ ਲਾਈਟ ਚੱਲਦੀ ਹੈ ਕਿਸੇ ਬਲਬ ਦੀ, ਉਹਦਾ ਘਟ ਬਣ ਗਿਆ ਆਲੇ ਦੁਆਲੇ, ਬਣ ਗਿਆ ਨਾ ਦੂਰ ਤੱਕ ਜਿੱਥੇ ਤੱਕ ਰੋਸ਼ਨੀ ਜਾਂਦੀ ਹੈ। ਜੇ ਲਾਈਟ ਆਫ ਕਰਦੀ ਹੈ ਉਹ ਫੁੱਟ ਗਿਆ, ਉਹਨੂੰ ਫੁੱਟਣਾ ਕਹਿੰਦੇ ਨੇ। ਲਾਈਟ ਔਨ ਹੋਈ ਤੇ ਘਟ ਬਣ ਗਿਆ, ਲਾਈਟ ਆਫ ਹੋਈ ਤੇ ਘਟ ਫੁੱਟ ਗਿਆ।
ਘਟ ਫੁੱਟੇ ਘਟ ਕਵੇ ਨਾ ਹੋਈ।
ਘਟ ਫੁੱਟੇ ਘਟ ਕਬ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਜੋਤ ਉਹਦੀ ਅਕਲ ਘਟ ਗਈ। ਹੁਣ ਅਕਲ ਹੈ, ਕੰਮ ਨਹੀਂ ਲੈਂਦਾ। ਅਕਲ ਹੈ, ਕੰਮ ਨਹੀਂ ਲੈਂਦਾ। ਜੇ ਥੈਲੀ ਦਾ ਮੂੰਹ ਖੁੱਲ੍ਹਾ ਹੈ, ਲਾਈਟ ਆਪਾਂ ਔਨ ਕਰਕੇ ਰੱਖਦੇ ਹਾਂ, ਲਾਈਟ ਪੈ ਰਹੀ ਹੈ। ਹੁਣ ਲਾਈਟ ਜੇ ਨਵੀਂ ਪੈਦਾ ਨਾ ਹੋਵੇ ਤਾਂ ਬਿਜਲੀ ਖਤਮ, ਫਿਰ ਤਾਂ ਮੁੱਕ ਜਵੇ ਬੈਟਰੀ ਚ ਲਾਈਟ। ਲਾਈਟ ਇਸ ਕਰਕੇ ਪੈਦਾ ਕੀਤੀ ਹੋਈ ਹੈ ਕਿ ਥੱਲੇ ਬੈਟਰੀ ਹੈ ਜਿਹੜੀ ਨਾ, ਉਹਦੀ ਤਾਕਤ ਵਧਾਉਣ ਵਾਸਤੇ। ਜਿਹੜੇ ਪੰਜ ਗਿਆਨ ਅੰਦਰ ਨੇ, ਇਹ ਅਕਲ ਲੈ ਰਹੇ ਨੇ। ਅਸਲ 'ਚ ਅਕਲ ਹੀ ਅਕਲ ਨੂੰ ਕਮਾ ਰਹੀ ਹੈ। ਜਿਵੇਂ ਪੈਸਾ ਪੈਸੇ ਨੂੰ ਕਮਾਉਂਦਾ, ਕਹਿੰਦੇ ਪੈਸਾ ਪੈਸੇ ਨੂੰ ਕਮਾਉਂਦਾ, ਐਵੇਂ ਅਕਲ ਅਕਲ ਨੂੰ ਕਮਾ ਰਹੀ ਹੈ ਸੰਸਾਰ 'ਚ।
ਅਕਲ ਨਾਲ ਅਕਲ ਦੀ ਕਮਾਈ ਕਰਨੀ ਹੈ, ਆਹ ਕਰਨਾ ਹੈ ਅਸੀਂ। ਜੇ ਤਾਂ ਅਕਲ ਨਾਲ ਅਕਲ ਕਮਾ ਲਈ, ਅਕਲ ਕਹੇ ਜੀ ਕਮਾਉਣੀ ਹੈ, ਫਿਰ ਦੂਈ ਗੱਲ ਇਹ ਹੈ। ਇੱਕ ਤਾਂ ਅਕਲ ਕਮਾਈ ਹੈ ਮਾਇਆ ਪੈਦਾ ਕਰਨ ਵਾਲੀ ਅਕਲ, ਉਹ ਤਾਂ ਬੇਕਾਰ ਹੈ। ਦੁਨੀਆ ਦੇ ਜਿੰਨੇ ਗਿਆਨ ਨੇ ਮਾਇਆ ਪੈਦਾ ਕਰਨ ਵਾਲੀ ਅਕਲ ਕਮਾਉਂਦੇ ਨੇ, ਫਿਰ ਤਾਂ ਅਕਲ ਨਾਲ ਮਾਇਆ ਹੀ ਕਮਾਈ। ਜੇ ਅਕਲ ਨਾਲ ਅਕਲ ਵੀ ਕਮਾਈ ਮਾਇਆ ਪੈਦਾ ਕਰਨ ਵਾਲੀ, ਜਿਵੇਂ ਬੱਚੇ ਪੜ੍ਹਦੇ ਨੇ, ਫਿਰ ਵੀ ਮਾਇਆ ਹੀ ਕਮਾਈ ਨਾ,
ਤੇ ਹੋਰ ਗੱਲਾਂ ਸ਼ੈਤਾਨ ਵਾਲੀਆਂ।
ਉਹ ਤਾਂ ਸ਼ੈਤਾਨ ਵਾਲੀ ਗੱਲ ਹੋ ਗਈ, ਉਹ ਤਾਂ ਸ਼ੈਤਾਨ ਵਾਲੀ ਗੱਲ ਹੋ ਗਈ। ਫਿਰ ਬਸ ਆਏ ਜੇ ਅਕਲ ਨਾਲ ਉਹ ਅਕਲ ਕਮਾਈ ਜਿਹੜੀ ਹਮੇਸ਼ਾ ਸਾਡੇ ਕੋਲ ਰਹਿਣੀ ਹੈ, ਜਿਹਦੇ ਨਾਲ ਤਿੰਨ ਲੋਕ ਤੱਕ ਦਾ ਗਿਆਨ ਫੈਲ ਜਾਵੇ, ਆਤਮਾ ਦੀ ਆਤਮਾ ਦਾ ਸੋਝੀ ਵਾਲੀ ਅਕਲ, ਆਤਮਾ ਨੂੰ ਸਮਝਣ ਵਾਲੀ ਅਕਲ ਜੇ ਸ਼ਕਤੀ ਪੈਦਾ ਕੀਤੀ, ਜੇ ਅਕਲ ਦੀ ਸ਼ਕਤੀ ਵਧਾਈ ਗਈ, ਖਰਚ ਨਹੀਂ ਕੀਤੀ ਹੈ, ਸੰਸਾਰੀ ਕੰਮਾਂ 'ਚ ਨਹੀਂ ਖਰਚ ਕੀਤੀ, ਤਾਂ ਅਕਲ ਬਚਦੀ ਹੈ। ਸਾਡਾ ਕੀ ਹੈ? ਸਾਡਾ ਆਮਦਨ ਚਾਰ ਸੌ ਰੁਪਏ, ਖਰਚਾ ਪੰਜ ਸੌ ਰੁਪਏ, ਸੌ ਰੁਪਏ ਪੱਲੇ। ਇਸ ਕਰਕੇ ਜੋ ਲੈ ਕੇ ਆਇਆ ਅਕਲ, ਉਹ ਵੀ ਗਵਾ ਕੇ ਚਲਾ ਜਾਂਦਾ। ਆਮਦਨ ਸੌ ਰੁਪਏ ਦੀ, ਖਰਚਾ ਪੰਜ ਸੌ ਦਾ, ਉਹ ਤਾਂ ਪਿਛਲਾ ਵੀ ਗਵਾਊਗਾ। ਆ ਕੁਛ ਹੋ ਰਿਹਾ। ਅਕਲ ਲੈ ਤਾਂ ਰਹੇ ਨਹੀਂ, ਖਰਚ ਕਰ ਰਹੇ ਨੇ ਸਾਰਾ। ਤੇ ਬੈਟਰੀ ਜੇ ਚਾਰਜ ਨਹੀਂ ਕਰਦੇ ਤੇ ਬਲਬ ਜਗਾਉਂਗੇ, ਬੈਟਰੀ ਤੇ ਡੈਡ ਹੋ ਜਾਣੀ ਹੈ। ਇਹ ਕੁਛ ਹੋ ਰਿਹਾ ਸੰਸਾਰ ਦੇ ਵਿੱਚ, ਇਹ ਤੋਂ ਹਟਾਇਆ ਹੋਇਆ ਇਹ ਕੰਮ ਨੂੰ ਕਰੋ। ਇਹ ਜਿਹੜੀ ਤੁਸੀਂ ਹੋਰ ਕੁਝ ਕਮਾਇਆ ਵਿਖਿਆ, ਉਹ ਬੈਟਰੀ 'ਚ ਨਹੀਂ ਪੈ ਰਹੀ, ਸਾਡੇ ਬਾਹਰ ਸੰਸਾਰ ਜਮ੍ਹਾਂ ਹੋ ਰਹੀ ਹੈ, ਇੱਥੇ ਰਹਿ ਜਾਣੀ ਹੈ। ਬੈਟਰੀ ਖਾਲੀ ਕਰਕੇ ਚਲੇ ਜਾਣਾ ਤੁਸੀਂ, ਬੈਟਰੀ ਤੁਸੀਂ ਖਾਲੀ ਕਰਕੇ ਚਲੇ ਜਾਣਾ, ਨਾਲ ਤੁਹਾਡੇ ਬੈਟਰੀ ਜਾਣਾ, ਉਹ ਨਾਲ ਨਹੀਂ ਕੋਈ ਜਾਣਾ, ਸਰੀਰ ਨਹੀਂ ਜਾਣਾ ਨਾਲ। ਅਕਲ ਵਾਲੀ ਥੈਲੀ ਆਈ ਹੈ, ਅਕਲ ਵਾਲੀ ਉਹ ਥੈਲੀ ਨਾਲ ਜਾਣੀ ਹੈ। ਜੇ ਅਕਲ ਖਰਚ ਲਈ ਮਾਇਆ ਤੇ ਖਰਚ ਮਾਇਆ ਤੇ ਅਕਲ ਖਰਚੀ ਵੀ ਇੱਥੇ ਹੀ ਰਹੇਗੀ, ਮਾਇਆ ਤਾਂ ਫਿਰ ਉਰੇ ਹੀ ਰਹੇਗੀ। ਸੰਸਾਰ ਲੱਗਿਆ ਹੈ ਮਾਇਆ ਦੇ ਵਿੱਚ ਤਰੱਕੀ ਕਰਨ, ਅਕਲ ਨੂੰ ਇੱਥੇ ਛੱਡੀ ਜਾਂਦਾ, ਸੰਸਾਰ ਵਾਸਤੇ ਖਰਚ ਕਰੀ ਜਾਂਦਾ, ਖਾਲੀ ਹੱਥੀਂ ਜਾਈ ਜਾਂਦਾ, ਡਿਪਰੈਸ਼ਨ ਨੂੰ ਚਲਾ ਗਿਆ। ਚਿੰਤਾ ਤਾਂ ਹੀ ਵੱਧਦੀ ਹੈ ਬੜੇ ਬੜੇ ਲੋਕਾਂ ਦੀ। ਜੋ ਕੁਝ ਬਣਾ ਰਿਹਾ ਉਹ ਤਾਂ ਉਹਦੇ ਕੰਮ ਦਾ ਨਹੀਂ, ਅੱਗੇ ਜੋ ਅੱਗੇ ਵਾਸਤੇ ਕੰਮ ਦਾ ਨਹੀਂ ਉਹ ਬਣਾ ਰਿਹਾ, ਜੋ ਅੱਗੇ ਕੰਮ ਦਾ ਉਹਦੇ ਉੱਪਰ ਉਹ ਚਿੰਤਾ, ਉਹਨੂੰ ਵੀ ਅੱਗੇ ਕੀ ਕਰੂੰਗਾ ਮੈਂ, ਉਹਦੀ ਚਿੰਤਾ। ਹੁਣ ਮੈਂ ਮਰਾਂ ਨਾ ਬਹੁਤਾ ਚਿਰ ਜਿਉਂਦਾ ਰਹਾ, ਦਊ ਕਮਾਇਆ ਮੈਂ ਇਹਦੀ ਇਹਨੂੰ ਵਰਤਣਾ, ਇਹ ਚਿੰਤਾ।
ਇੱਥੇ ਆ ਕੇ ਇਹ ਗੱਲ ਦੇ ਵਿੱਚ ਜਿੱਥੇ ਸੰਸਾਰ ਲੱਗਿਆ ਹੋਇਆ, ਉੱਥੋਂ ਸੰਸਾਰ ਨੂੰ Gurbani ਹਟਾ ਕੇ ਠੀਕ ਪਾਸੇ ਲਾ ਰਹੀ ਹੈ। ਜਿਹੜੇ ਕੰਮ ਵਾਸਤੇ ਸੰਸਾਰ ਪੈਦਾ ਹੋਇਆ ਕੀਤਾ ਪਰਮੇਸ਼ਰ ਨੇ, ਉਹ ਕੰਮ ਅਸੀਂ ਨਹੀਂ ਕਰ ਰਹੇ, ਅਸੀਂ ਆਪਣੀ ਮਰਜ਼ੀ ਨਾਲ ਕੁਝ ਹੋਰ ਕਰ ਰਹੇ। ਜਿਹਨੇ ਪੈਦਾ ਕੀਤਾ ਉਹਨੇ ਦੱਸਿਆ ਵੀ ਮੈਂ ਪੈਦਾ ਤਾਂ ਕੀਤਾ ਤੁਹਾਨੂੰ, ਆਹ ਕੰਮ ਆਹ ਕਰ ਲਓ। ਜੇ ਫੇਰ ਵੀ ਨਹੀਂ ਕਰਦੇ ਫਿਰ ਇਹਨਾਂ ਦੀ ਮਰਜ਼ੀ, ਜੇ ਫੇਰ ਵੀ ਨਹੀਂ ਮੰਨਦੇ ਫਿਰ ਇਹਨਾਂ ਦੀ ਮਰਜ਼ੀ। ਇਹ ਆਦਮੀ ਨੂੰ ਨਹੀਂ ਪਤਾ ਲੱਗਦਾ, ਆਪਣੀ ਬੁੱਧੀ ਨਾਲ ਨਹੀਂ ਪਤਾ ਲੱਗਦਾ ਮੈਂ ਕਿੱਥੋਂ ਆਇਆ, ਕਿੱਥੇ ਜਾਣਾ, ਕਿਉਂ ਆਇਆ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਦੁਨੀਆ 'ਚ ਮੱਤਾਂ ਬਹੁਤ ਬਣੀਆਂ ਨੇ, ਪਰ ਉਹ ਕਲੀਅਰ ਨਹੀਂ ਹੋ ਸਕਦੀ ਆਦਮੀ ਦੀਆਂ ਮੱਤਾਂ। ਉਹਨਾਂ ਨੇ ਹੋਰ ਹੋਰ ਕੁਝ ਬਣਾਇਆ, ਉਹਨਾਂ ਨੇ ਕੀ ਬਣਾਇਆ ਅਸਲ 'ਚ? ਮੱਤਾਂ ਇਕੱਠੀਆਂ ਕਰਕੇ ਭੀੜ ਇਕੱਠੀ ਕਰ ਲਈ ਵੀ ਜ਼ਿਆਦਾ ਬੰਦੇ ਕਿਹਦੇ ਵੱਲ ਨੇ, ਜਿਹਦੇ ਵੱਲ ਜ਼ਿਆਦਾ ਬੰਦੇ ਰਹੇ ਉਹਦਾ ਦੁਨੀਆ ਤੇ ਰਾਜ ਹੈ। ਦੁਨੀਆ ਦੇ ਰਾਜ ਕਰਨ ਵਾਸਤੇ ਮੱਤਾਂ ਬਣਾ ਲਈ, ਉਹਨਾਂ ਦੀ ਲੜਾਈ ਹੁੰਦੀ ਹੈ ਫਿਰ ਆਪਸ ਵਿੱਚ, ਪ੍ਰੇਮ ਤਾਂ ਹੈ ਨਹੀਂ। ਉਲਟੇ ਪਾਸੇ ਪੈ ਗਏ, ਇਹਨੂੰ ਉਲਟਾ ਪਾਸਾ ਮੰਨਦੀ ਹੈ Gurbani. ਅੱਜ ਵਰਲਡ Peace ਦੀ ਜੇ ਗੱਲ ਹੋ ਰਹੀ ਹੈ ਤਾਂ ਹੀ ਹੋ ਰਹੀ ਹੈ ਵੀ ਜਿਹੜੇ ਸਾਰੇ ਧਰਮ ਨੇ, ਝਗੜਾ ਤਾਂ ਇਹਨਾਂ ਦਾ ਪਾਇਆ ਹੋਇਆ, ਇਹਨਾਂ ਦੇ ਵਿੱਚ ਕਿੱਥੇ ਝਗੜਾ, ਕਿਉਂ ਝਗੜਾ ਹੈ, ਉਹ ਜਿਹੜੀਆਂ ਸਾਰੀਆਂ ਗੱਲਾਂ ਨੇ, ਜਿਹੜੇ ਕਾਰਨ ਨੇ ਝਗੜੇ ਦਾ, ਉਹ ਕਾਰਨਾਂ ਨੂੰ ਦੂਰ ਕੀਤਾ ਜਾਵੇ। ਧਰਮਾਂ ਦੇ ਝਗੜੇ ਜੇ ਦੂਰ ਹੋ ਜਾਣ, ਦੁਨੀਆ ਸੁਖੀ ਬਸੂਗੀ। ਆਪੇ ਹੀ ਦੁਨੀਆ ਤਾਂ ਆਪੇ ਹੀ ਮਾਇਆ ਨੂੰ ਤਾਂ ਆਪੇ ਤਿਆਗ ਦੇਣਗੇ ਲੋਕ। ਮਾਇਆ ਨੂੰ ਤਿਆਗ ਦਿੰਦੇ ਹੁੰਦੇ ਨੇ ਜੇ ਰਸਤਾ ਸਿੱਧੇ ਪੈ ਜਾਣ, ਮਾਇਆ ਤਾਂ ਆਪੇ ਤਿਆਗੀ ਜਾਂਦੀ ਹੈ। ਇੱਕ ਦੂਜੇ ਤੇ ਵਿਸ਼ਵਾਸ ਹੈ ਨਹੀਂ ਤਾਂ ਤਿਆਗ ਦੇ ਮਾਇਆ, ਜਦ ਵਿਸ਼ਵਾਸ ਹੋ ਜਾਊਗਾ ਕਿਸੇ ਕੋਲ ਪਈ ਹੋਵੇ ਮਾਇਆ, ਜਿੰਨੀ ਮੈਨੂੰ ਲੋੜ ਹੈ, ਮੈਨੂੰ ਜਾਂ ਚਿੰਤ ਮੈਨੂੰ ਤਾਂ ਮਿਲਦੀ ਰਹਿਣੀ ਹੈ ਜਿੰਨੀ ਲੋੜ ਹੈ, ਮੈਨੂੰ ਕੀ ਫਿਕਰ ਹੈ। ਵਿਸ਼ਵਾਸ ਨਹੀਂ ਹੈ। ਵਿਸ਼ਵਾਸ ਹੋਊ ਜਦ ਤੇ ਜਾਂ ਸਾਡੇ ਤਾਂ ਤਿਆਗ ਹੋਊਗਾ, ਪਰਮਾਰਥ ਹੋਊਗਾ, ਸਵਾਰਥ ਨਹੀਂ ਹੋਊਗਾ। ਜਿੱਥੇ ਸਵਾਰਥ ਉੱਥੇ ਵਿਸ਼ਵਾਸ ਹੈ ਨਹੀਂ। ਸਵਾਰਥ ਤਿਆਗਣਾ ਪਊਗਾ। ਸਵਾਰਥ ਤਿਆਗਣ ਦੀ ਗੱਲ ਨਹੀਂ ਕਰਦਾ ਕੋਈ, ਕਮ ਸੇ ਕਮ ਸੰਸਾਰ ਤਾਂ ਕਰਦਾ ਨਹੀਂ। ਸਵਾਰਥ ਤਿਆਗਣ ਦੀ ਗੱਲ ਅਸੀਂ ਸਿੱਖਿਆ ਹੀ ਸਵਾਰਥ ਦੀ ਦੇ ਰਹੇ ਹਾਂ ਬਚਪਨ 'ਚ ਬੱਚਿਆਂ ਨੂੰ। ਲੜਾਈ ਕੀ ਹੈ ਸਵਾਰਥ ਦੀ? ਪੰਜਾਬ ਹਰਿਆਣਾ ਦੀ ਲੜਾਈ ਹੈ ਸਵਾਰਥ ਦੀ। ਸਵਾਰਥ ਦੀਆਂ ਲੜਾਈਆਂ ਤਾਂ ਖੜੀਆਂ ਕਰ ਰਹੇ ਨੇ ਰੋਜ਼ ਨਵੀਆਂ ਸਿਆਸਤਦਾਨ। ਸਵਾਰਥ ਦੀ ਲੜਾਈ ਖੜੀ ਕਰਨੀ ਪਾੜੋ ਤੇ ਰਾਜ ਕਰੋ ਹੈ, ਹੋਰ ਕੁਝ ਨਹੀਂ ਹੈ।
ਸਵਾਰਥ ਖੜਾ ਕਰ ਦੇਣਾ, ਇੱਕ ਧੜਾ ਹੋ ਜਾਣਾ ਉਹਨਾਂ ਦਾ, ਸਵਾਰਥ ਦੀ ਗੱਲ ਕਰਨੀ ਹੈ, ਜਿਹਦੇ ਫਾਇਦੇ ਦੀ ਗੱਲ ਕਰੇ ਧੜਾ ਨਾਲ ਲੈ ਲੈਣਾ, ਉਹਦਾ ਲੀਡਰ ਬਣ ਜਾਣਾ। ਆਹ ਕੁਛ ਹੋ ਰਿਹਾ ਸੰਸਾਰ 'ਚ। ਇਹਨਾਂ ਲੋਕਾਂ ਦਾ ਵਿਰੋਧ ਕੀਤਾ ਜਾਵੇ, ਇਹ ਕੀ ਕਰਦੇ ਨੇ, ਇਹਨਾਂ ਨੂੰ ਨੰਗਾ ਕੀਤਾ ਜਾਵੇ, ਦੂਏ ਪਰਮਾਰਥੀ ਆਦਮੀ ਇੱਕ ਇਕੱਠੇ ਹੋਣ ਤਾਂ ਇਹ ਕਾਬੂ ਪਊਗਾ। ਹਾਂਜੀ,
ਘਟ ਫੂਟੇ ਘਟ ਕਵੇ ਨਾ ਹੋਈ।
ਜਿਹੜੀ ਬੁੱਧੀ ਹੈ ਅਕਲ ਨਹੀਂ ਘਟਦੀ ਹੁੰਦੀ ਘਟ ਫੁੱਟੇ ਤੇ। ਜੇ ਟਾਰਚ ਹੈ, ਜੇ ਆਪਾਂ ਜਲਾਤਾ ਟਿਊਬ ਜਲਦੀ ਆਪਣੀ, ਆਪਾਂ ਆਫ ਕਰਤੀ, ਫੇਰ ਨਹੀਂ ਘਟਦੀ, ਬੈਟਰੀ ਉਹ ਨਹੀਂ ਰਹੂਗੀ। ਜਿੰਨਾ ਚਿਰ ਜਲਦੀ ਹੈ ਓਨਾ ਚਿਰ ਘਟੂਗੀ। ਘਟੂਗਾ ਤਾਂ ਜੇ ਉਹਨੂੰ ਵਰਤਾਂਗੇ, ਜੇ ਬੈਟਰੀ ਵਰਤੀ ਉਹ ਨਹੀਂ ਜਾਂਦੀ, ਘਟਦੀ ਨਹੀਂ ਹੁੰਦੀ। ਜਿਹੜੀ ਚੀਜ਼ ਅਸੀਂ ਵਰਤਦੇ ਨਹੀਂ, ਘਟਦੀ ਨਹੀਂ ਹੁੰਦੀ। ਜਦ ਅਕਲ ਵਰਤਣੀ ਉਹ ਨਹੀਂ ਘਟਣੀ, ਉਹਨੇ ਕੀ ਹੈ। ਇਸ ਕਰਕੇ ਜਿਹੜੇ ਲੋਕ ਅਕਲ ਵਰਤਦੇ ਨਹੀਂ ਨਾ ਸਾਡੇ ਕੋਲ ਆ ਕੇ ਇੱਥੇ ਸੰਸਾਰ 'ਚ, ਉਹਨਾਂ ਨੂੰ ਲੋਕ ਭਗਤ ਕਹਿਣ ਲੱਗ ਜਾਂਦੇ ਨੇ, ਤਾਂ ਭਗਤ ਨੇ, ਅਕਲ ਨਹੀਂ ਵਰਤਦੇ। ਉਹ ਕਹਿੰਦੇ ਘੱਟੋ ਘੱਟ ਓਨੀ ਦਾ ਲੈ ਜੂ ਜਿੰਨੀ ਲੈ ਕੇ ਆਇਆ ਹੈ, ਸਾਡੇ ਕੋਲ ਤਾਂ ਉਹ ਵੀ ਨਹੀਂ। ਜ਼ਿਆਦਾ ਚਲਾਕ ਆਦਮੀ, ਜਿਹੜੇ ਸਧਾਰਨ ਆਦਮੀ ਨੇ ਉਹਨੂੰ ਤਾਂ ਭਗਤ ਕਹਿੰਦੇ ਨੇ, ਜਿੰਨੀ ਅਕਲ ਲੈ ਕੇ ਆਇਆ ਕਮ ਸੇ ਕਮ ਉਦੋਂ ਘਟਾਉਂਦਾ ਨਹੀਂ ਹੈ ਉਹ, ਦੂਏ ਸਾਰੀ ਉਹ ਘਟਾ ਲੈਂਦੇ ਨੇ, ਤਾਂ ਕਹਿੰਦੇ ਨੇ ਭਗਤ। ਉਹ ਭਗਤ ਤਾਂ ਉਹਨਾਂ ਨੂੰ ਪੁੱਛਦਾ ਤਾਂ ਵਿਚਾਰਿਆਂ ਨੂੰ ਕੋਈ ਹੈ ਨਹੀਂ, ਭਗਤ ਕਾਹਦੇ ਨੇ ਉਹ? ਨਾ ਉਹਨਾਂ ਦੀ ਕੋਈ ਗੱਲ ਸੁਣਦਾ, ਨਾ ਉਹਦੀ ਸਮਾਜ 'ਚ ਕੋਈ ਕੀਮਤ ਹੁੰਦੀ ਹੈ, ਉਹਨਾਂ ਨੂੰ ਭਗਤ ਕਹਿੰਦੇ ਨੇ। ਆਪਣੀ ਅਕਲ ਦਾ ਮਿਸਯੂਜ਼ ਨਹੀਂ ਕਰਦੇ ਉਹ, ਖਰਚੇ ਨਹੀਂ ਕਰਦੇ ਉਹ, ਕਮ ਸੇ ਕਮ ਬਚਾ ਕੇ ਤਾਂ ਲੈ ਜਾਂਦੇ ਨੇ, ਜੇ ਵਧਾਉਂਦੇ ਨਹੀਂ ਤਾਂ ਘਟਾਉਂਦੇ ਵੀ ਨਹੀਂ ਉਹ। ਨਾ ਘਟਾਉਣੇ ਵਾਲੇ ਨੂੰ ਵੀ ਭਗਤ ਕਹਿੰਦੇ ਨੇ ਆਮ ਲੋਕ। ਜਿਹਦਾ ਦਿਵਾਲਾ ਨਾ ਨਾ ਨਿਕਲੇ ਅਕਲ ਦਾ ਸੰਸਾਰ 'ਚ, ਉਹ ਵੀ ਭਗਤ ਹੈ ਇਹਨਾਂ ਦੀ ਨਿਗਾਹ 'ਚ। ਬਾਕੀ ਤਾਂ ਦਿਵਾਲੀਆ ਹੋ ਕੇ ਜਾਂਦੇ ਨੇ ਸਾਰੇ।
ਮਨਮੁਖ ਚੱਲਿਆ
ਹਾਂ, ਇਹ ਤਾਂ ਪੱਤ ਪਵਾ ਕੇ ਜਿਹਦਾ ਦਿਵਾਲਾ ਨਿਕਲ ਗਿਆ ਪੱਤ ਕਿੱਥੇ ਰਹਿ ਗਈ? ਦਿਵਾਲਾ ਨਿਕਲ ਗਿਆ, ਡੌਂਡੀ ਪਿੱਟੀ ਜਾਵੇ, ਇਸ਼ਤਿਹਾਰ ਲੱਗ ਜਾਣ ਉਹਦਾ, ਉਹਦੀ ਉਹ ਰਹਿ ਗਿਆ, ਉਹਦੀ ਇੱਜ਼ਤ ਰਹਿ ਗਈ, ਉਹ ਗ੍ਰਿਫਤਾਰ ਹੋ ਕੇ ਜਾਵੇ, ਲਿਆ ਬਈ ਫਲਾਣੇ ਫਲਾਣੇ ਦਾ ਜਿਹੜਾ ਕੋਈ ਦੇਣਾ ਦੇ। ਹਾਂਜੀ,
ਤਾ ਘਾਟ ਘਟ ਮਹਿ ਘਾਟ ਜੋ ਪਾਵਾ, ਸੋ ਘਟ ਛਾੜ ਅਬ ਘਟ ਕਤ ਧਾਵਾ।
ਤਾਂ ਘਟ ਮੈਂ ਉਹ ਹਿਰਦੇ ਦੇ ਵਿੱਚ ਇੱਕ ਰਸਤਾ ਹੈ ਉੱਥੇ ਜਾਣ ਦਾ, ਘਾਟ। ਜਿਵੇਂ ਲੰਕਾ ਹੈ ਤੇ ਵਿਚਾਲੇ ਖਾਈ ਹੈ, ਸਮੁੰਦਰ ਸੀ ਖਾਈ, ਲੰਕਾ ਦਾ ਘਾਟ ਹੈ,
ਲੰਕਾ ਸਪੋਰਟ
ਲੰਕਾ ਦਾ ਕੋਟ ਸਮੁੰਦਰ ਸੀ ਖਾਈ, ਲੰਕਾ ਦਾ ਘਾਟ ਹੈ ਉੱਥੇ ਵੜਨਾ, ਵਿਚਾਲੇ ਸਮੁੰਦਰ ਹੈ, ਖਾਈ ਹੈ।
ਸਿਖਾਈ।
ਘਾਟ ਹੋ ਕੇ ਤੇ ਤਾਂ ਹੀ ਜਾਵਾਂਗੇ।
ਪਰ ਘਾਟ ਹੁੰਦਾ ਹੈ, ਘਾਟ ਖਾਸ ਜਗ੍ਹਾ ਹੁੰਦੀ ਹੈ, ਉੱਥੋਂ ਹੀ ਪਾਰ ਕਰੀਦਾ ਦਰਿਆ। ਚਾਹੇ ਤਾਂ ਉੱਥੇ ਪਾਣੀ ਥੋੜਾ ਹੋਵੇ, ਕੁਝ ਵੀ ਹੋਵੇ, ਉਹ ਸੇਫ ਜਗ੍ਹਾ ਉਹੀ ਹੁੰਦੀ ਹੈ ਅੰਦਰ ਦਾਖਲ ਹੋਣ ਦੀ। ਉਸ ਘਟ ਦੇ ਵਿੱਚ ਸਰੀਰ ਰਹਿੰਦੇ ਰਹਿੰਦੇ ਉਹ ਹਿਰਦੇ ਵਿੱਚ ਜੇ ਉਹਦਾ ਰਸਤਾ ਘਾਟ ਦਸਮ ਦੁਆਰ ਉਹਦਾ ਦੁਆਰਾ ਪਾ ਲਵੇ, ਘਾਟ ਹੈ ਉਹਦਾ ਦੁਆਰਾ, ਇਹਦਾ ਗੇਟ ਕਿੱਥੇ ਹੈ? ਘਾਟ ਜੇ ਪਾਵਾ,
ਸੋ ਘਟ ਛਾੜ ਅਬ ਘਟ ਕਤ ਧਾਵਾ।
ਪਰ ਜੇ ਉਹ ਘਾਟ ਪਾ ਲਵੇ, ਉਹਦਾ ਘਾਟ ਪਾ ਕੇ ਲੰਕਾ ਚਲਿਆ ਜਾਵੇ, ਹਿਰਦੇ 'ਚ ਨਿਵਾਸ ਕਰ ਜਵੇ ਕੋਈ ਸੁਰਤ ਧਿਆਨ, ਫੇਰ ਉਹ ਹਿਰਦੇ 'ਚ ਬਾਹਰ ਨਹੀਂ ਹੁੰਦਾ। ਇੱਕ ਵਾਰ ਸੁਰਤ ਟਿਕੀ ਹੋਈ ਹਿਰਦੇ 'ਚ ਫਿਰ ਨਹੀਂ ਆਉਂਦੀ ਹੁੰਦੀ ਬਾਹਰ। ਹਿਰਦੇ 'ਚ ਆਨੰਦ ਔਰ ਰਸ ਹੈ ਨਾ, ਫਿਰ ਬਾਹਰ ਨਹੀਂ ਹੁੰਦੀ। ਇਹ ਦੱਸਦਾ ਜਿਹਦੀ ਸੁਰਤ ਉੱਥੇ ਗਈ ਹੈ, ਕਬੀਰ ਦੱਸ ਰਿਹਾ ਪਹਿਲੀ ਵਾਰ ਇਹ ਗੱਲ। ਉਸ ਘਟ ਦੇ ਵਿੱਚ ਜੇ ਧਿਆਨ ਚਲਾ ਜਾਵੇ, ਇੱਥੇ ਹੀ ਸ਼ਬਦ ਹੈ, ਉਹ ਘਟ ਦੇ ਵਿੱਚ ਸ਼ਬਦ ਹੈ, ਇੱਥੇ ਸੁਰ ਸ਼ਬਦ ਦਾ ਮੇਲ ਹੋਣਾ ਅੰਦਰ। ਜੇ ਉੱਥੇ ਚਲਾ ਜਾਵੇ, ਉੱਥੇ ਜਾ ਕੇ ਕੈਸਾ ਰਸ ਆਊਗਾ ਇਹਨੂੰ, ਫੇਰ ਨਹੀਂ ਜਾਂਦਾ ਕਦੇ ਛੱਡ ਕੇ ਉਹਨੂੰ। ਜਿਹੜਾ ਕੁਛ ਅਸੀਂ ਬਾਹਰ ਟੋਲਦੇ ਫਿਰਦੇ ਅਸਲ 'ਚ ਇੱਥੇ ਹੈ ਉਹ। ਜਿਹੜੇ ਸੁਰ ਨਰ ਮੁਨਿ ਜਨ ਅੰਮ੍ਰਿਤ ਬਾਹਰ ਟੋਲਦੇ ਫਿਰਦੇ ਸੀ ਨਾ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਖੋਜਦੇ ਸੀ ਨਾ, ਸੋ ਅੰਮ੍ਰਿਤ ਗੁਰ ਤੇ ਪਾਇਆ। ਐ ਐ ਘੜੇ ਜੈ ਅੰਮ੍ਰਿਤ, ਉਹ ਆਹ ਘੜਾ ਅੰਮ੍ਰਿਤ ਦਾ, ਉਹ ਘਟ ਜਿਹੜਾ ਕਹਿੰਦੇ ਸੀ ਬਾਲਮੀਕ ਅੰਮ੍ਰਿਤ ਦਾ ਘੜਾ ਲਿਆ ਆ, ਘੜਾ ਅੰਮ੍ਰਿਤਸਰ ਦੱਬਿਆ, ਬਾਕੀ ਬਚਦਾ ਉਹ ਇਹੀ ਘੜਾ ਹੈ। ਉੱਥੇ ਕਾਹਨੂੰ ਦੱਬਿਆ ਤਾਂ ਇੱਥੇ ਦੱਬਿਆ ਹੋਇਆ ਅੰਦਰ, ਸਾਰਿਆਂ ਦੇ ਅੰਦਰ ਦੱਬਿਆ ਹੋਇਆ। ਆਪਣੇ ਆਪਣੇ ਅੰਦਰ ਵਾਲੇ ਘੜੇ ਦਾ ਪਾਣੀ ਪੀ ਲਓ, ਅੰਮ੍ਰਿਤ ਅੰਮ੍ਰਿਤ ਅੰਦਰ ਹੀ ਹੈ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ
ਨਹੀਂ ਮੈਂ ਇਸ ਕਾ ਵਿਸਰਾਮ।
ਦੇਹੀ ਮੈਂ ਇਸ ਕਾ ਵਿਸਰਾਮ। ਦੱਬ ਕੇ ਭੇਜਿਆ ਅੰਮ੍ਰਿਤ ਘੜੇ ਦਾ ਪਾ ਕੇ, ਪਰ ਕੋਈ ਪੀਵੇ ਵੀ, ਕੋਈ ਦੱਸੇ ਵੀ ਹੈ ਕਿੱਥੇ। ਜੇ ਉਹ ਅੰਮ੍ਰਿਤ ਕੋਈ ਉੱਥੇ ਪਹੁੰਚ ਜੇ ਪੀ ਲਵੇ, ਫੇਰ ਨਹੀਂ ਬਾਹਰ ਆਉਂਦਾ। ਫਿਰ ਬਾਹਰਲੇ ਰਸ ਨਹੀਂ ਚੰਗੇ ਲੱਗਦੇ, ਉਹ ਰਸ ਪੀਏ ਨਾ ਇਹ ਰਸ ਭਾਵੇ।
ਇਹ ਰਸ ਭਾਵਾ।
ਜਦ ਅੰਦਰਲਾ ਰਸ ਮਿਲ ਗਿਆ, ਬਾਹਰਲੇ ਰਸ ਉਹਦੇ ਮੁਕਾਬਲੇ ਅੰਦਰਲਾ ਰਸ ਮਨ ਨੇ ਪੀਣਾ, ਬਾਹਰਲੇ ਰਸ ਸਰੀਰ ਨੇ ਪੀਣੇ ਨੇ। ਉਹ ਸਰੀਰ ਦੇ ਪੀਤੇ ਮਨ ਤਾਂ ਉਹਦੇ ਝੂਠਾ ਜਿਹਾ ਆਨੰਦ ਲੈ ਰਿਹਾ ਇੱਕ। ਜਿਹੜੀ ਚੀਜ਼ ਸਵਾਦ ਲੱਗਦੀ ਹੈ ਉਹਨੂੰ ਆਨੰਦ ਕਹਿੰਦਾ, ਉਹ ਵੀ ਜਿੰਨਾ ਚਿਰ ਜਦ ਜ਼ਿਆਦਾ ਖਾ ਲਵੇ ਫਿਰ ਕਹਿੰਦਾ ਵੀ ਹੁਣ ਨਹੀਂ ਜੀ ਕਰਦਾ, ਹੁਣ ਤਾਂ ਬੁਰੀ ਲੱਗਦੀ ਹੈ। ਕਿੰਨੀ ਉਹ ਕੋਈ ਚੀਜ਼ ਚੰਗੀ ਹੋਵੇ, ਕਿਸੇ ਹੱਦ ਤੱਕ ਚੰਗੀ ਲੱਗਦੀ ਉਹ, ਬਾਅਦ ਚੰਗੀ ਵੀ ਨਹੀਂ ਲੱਗਦੀ ਉਹ, ਉਹ ਤਾਂ ਵੀ ਮੂੰਹ ਮੁੜ ਜਾਂਦਾ ਖਾਂਦੇ ਖਾਂਦੇ। ਹਾਂਜੀ,
ਤਾ ਘਟ ਮਾਹੇ ਘਾਟ ਜੋ ਪਾਵਾ, ਸੋ ਘਟ ਛਾੜ ਅਬ ਘਟ ਕਤ ਧਾਵਾ।
ਪਾ ਉਹ ਫਿਰ ਘਟ ਛੱਡ ਕੇ, ਹਿਰਦਾ ਛੱਡ ਕੇ ਹੋਰ ਕਿਤੇ ਨਹੀਂ ਜਾਂਦਾ, ਬਾਹਰ ਨਹੀਂ ਹੁੰਦਾ। ਆਪ ਘਟ ਹੁੰਦਾ, ਘਟ ਤੋਂ ਬਾਹਰ ਆਉਣਾ।